ਹੈਲੋ ਜੀ, ਕਿੱਦਾਂ ਤੁਸੀਂ ਸਾਰੇ? ਉਮੀਦ ਹੈ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਤੁਹਾਡੇ ਨਾਲ ਬਹੁਤ ਹੀ ਪਿਆਰਾ ਇੱਕ ਮਾਸਕ ਜਿਹੜਾ ਸ਼ੇਅਰ ਕਰਨ ਲੱਗੇ ਹਾਂ, ਜਿਨ੍ਹਾਂ ਨੂੰ ਹੈਗੀ ਹੈ tanning ਦੀ ਪ੍ਰੋਬਲਮ ਫੇਸ ਤੇ, ਜਿਨ੍ਹਾਂ ਨੂੰ ਝੁਰੜੀਆਂ ਦੀ ਪ੍ਰੋਬਲਮ ਹੈਗੀ ਹੈ, ਜਿਨ੍ਹਾਂ ਦੀ ਸਕਿਨ ਲੂਜ਼ ਹੋ ਚੁੱਕੀ ਹੈ, ਜਿਨ੍ਹਾਂ ਨੂੰ ਓਪਨ ਪੋਰਸ ਦੀ ਸਮੱਸਿਆ, ਜਿਨ੍ਹਾਂ ਦੇ ਪਿੰਪਲ ਨੇ ਜਾਂ ਪਿੰਪਲਾਂ ਦੇ ਦਾਗ ਨੇ, ਕਿਸੇ ਵੀ ਪ੍ਰਕਾਰ ਦੇ ਦਾਗ ਪੈ ਚੁੱਕੇ ਨੇ, ਤੇ ਇਹ ਵਾਲਾ ਮਾਸਕ ਲਗਾ ਕੇ ਤੁਸੀਂ ਆਪਣੇ ਚਿਹਰੇ ਨੂੰ ਠੀਕ ਕਰ ਸਕਦੇ ਹੋ। ਉਸ ਤੋਂ ਪਹਿਲਾਂ ਜਿਹੜੇ ਚੈਨਲ ਤੇ ਨਵੇਂ ਹੋ, ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਮੇਰਾ ਸਾਹਿਬ ਖੁਸ਼ੀ ਨਾਮ ਦਾ ਚੈਨਲ ਹੈ, ਉੱਤੇ ਪੰਤਾਲੀ ਕੇ ਸਬਸਕ੍ਰਾਈਬਰ ਨੇ, ਉਹ 'ਤੇ ਥੋੜ੍ਹੀ ਪ੍ਰੋਬਲਮ ਚੱਲ ਰਹੀ, ਇਸ ਕਰਕੇ ਮੈਂ ਉਸ 'ਤੇ ਵੀਡੀਓ ਨਹੀਂ ਪਾ ਰਹੀ। ਇਹ ਨਿਊ ਚੈਨਲ ਹੈ, ਇਹਨੂੰ ਵੀ ਤੁਸੀਂ ਸਪੋਰਟ ਕਰੋ ਔਰ ਵੱਧ ਤੋਂ ਵੱਧ ਇੰਜੋਏ ਕਰਿਆ ਕਰੋ। ਔਰ ਰੈਮਡੀ ਜਿਹੜੀ ਬਹੁਤ ਹੀ ਵਧੀਆ ਹੁੰਦੀਆਂ ਨੇ, ਜਿਹੜੀਆਂ ਇਸਤੇਮਾਲ ਕਰਕੇ ਤੁਸੀਂ ਆਪਣੀ ਸਕਿਨ ਨੂੰ ਟਾਈਟ ਤੇ ਬ੍ਰਾਈਟ ਕਰ ਸਕਦੇ ਹੋ। ਮੈਂ ਪੰਤਾਲੀ ਸਾਲ ਦੀ ਹੋ ਕੇ ਵੀ ਦੇਖ ਲਓ, ਮੇਰਾ ਚਿਹਰਾ ਬਿਲਕੁਲ ਪੱਚੀ ਸਾਲ ਦੀ ਕੁੜੀ ਵਰਗਾ ਪਿਆ ਹੈ। ਜਿਹੜੀਆਂ ਜਿਹੜੀਆਂ ਚੀਜ਼ਾਂ ਮੈਂ ਟਰਾਈ ਕਰਦੀ ਹਾਂ, ਉਹੀ ਚੀਜ਼ਾਂ ਤੁਹਾਡੇ ਨਾਲ ਇਸ ਚੈਨਲ 'ਤੇ ਸ਼ੇਅਰ ਕੀਤੀਆਂ ਜਾਣਗੀਆਂ। ਤੇ ਆਹ ਤੁਸੀਂ ਦੇਖ ਸਕਦੇ ਹੋ, ਇਹ ਹੈਗਾ ਏ ਫੋਕਸ ਦਾ foxtale mask, ਠੀਕ ਹੈ। ਇਹ foxtale mask ਹੈ, ਪਰਪਲ ਕਲਰ ਦਾ ਮਾਸਕ ਹੈ, ਬਹੁਤ ਹੀ ਪਿਆਰਾ ਜਿਹਾ ਮਾਸਕ ਹੈ। ਇਹ ਤੁਹਾਨੂੰ ਪਰਪਲ ਐਪ ਤੋਂ ਮਿਲ ਜਾਏਗਾ, ਸਾਢੇ ਕੁ ਚਾਰ ਸੌ ਦੀ ਰੇਂਜ ਵਿੱਚ ਮਿਲ ਜਾਏਗਾ। ਇੱਕ ਇਹਦੇ ਨਾਲ ਸੀਰਮ ਹੁੰਦਾ, ਉਹ ਅਲੱਗ ਰੇਟ ਹੁੰਦਾ, ਯਾਨੀ ਕਿ ਸਾਢੇ ਕੁ ਛੇ ਸੌ ਦੇ ਵਿੱਚ ਤੁਹਾਨੂੰ ਦੋਨੇ ਚੀਜ਼ਾਂ ਮਿਲ ਜਾਣਗੀਆਂ। ਇਹ ਉਹਨਾਂ ਲਈ ਹੈ ਜਿਹੜੀਆਂ ਮੇਰੀਆਂ ਭੈਣਾਂ ਜੋਬ ਵਗੈਰਾ ਜਾਂਦੀਆਂ ਨੇ ਜਾਂ ਕਿਤੋਂ ਵੀ ਹੈ ਨਾ, ਮਤਲਬ ਕਿ ਕੋਈ ਉਹਨਾਂ ਦੇ ਕੰਮਕਾਰ ਹੁੰਦੇ ਨੇ, ਜਦੋਂ ਕਿਤੋਂ ਆਉਂਦੀਆਂ ਨੇ ਤੇ ਉਹਨਾਂ ਨੂੰ ਜਿਹੜੀ ਹੋਮਮੇਡ ਰੈਮਡੀ ਲਗਾਉਣ ਵਿੱਚ ਉਹ ਥੋੜ੍ਹੀ ਮਤਲਬ ਕਿ ਉਹਨਾਂ ਨੂੰ ਝੰਜਟ ਲੱਗਦਾ ਕਿ ਹੋਮਮੇਡ ਰੈਮਡੀ ਪਹਿਲਾਂ ਤਾਂ ਇਕੱਠਾ ਕਰਾਂਗੇ ਸਮਾਨ, ਫਿਰ ਲਗਾਵਾਂਗੇ। ਅਤੇ ਇਸ ਕਰਕੇ ਉਹਨਾਂ ਨੂੰ ਕੋਈ ਨਾ ਕੋਈ ਚਿਹਰੇ 'ਤੇ ਲਗਾਉਣ ਵਾਸਤੇ ਚੀਜ਼ ਚਾਹੀਦੀ ਹੁੰਦੀ, ਕੁਛ ਨਾ ਕੁਛ ਐਸਾ ਚਾਹੀਦਾ ਹੁੰਦਾ ਜਿਹੜਾ ਤੁਹਾਡੀ ਸਕਿਨ ਨੂੰ ਇੱਕਦਮ ਸਾਫ਼ ਸੁਥਰਾ ਰੱਖੇ, ਇੱਕਦਮ ਗਲੋਇੰਗ ਰੱਖੇ ਅਤੇ ਸਕਿਨ ਜਿਹੜੀ ਇੱਕਦਮ ਜਵਾਨ ਰੱਖੇ। ਇਸ ਕਰਕੇ ਇਹ ਵਾਲਾ ਮਾਸਕ ਜਿਹੜਾ ਮੈਂ ਤੁਹਾਡੇ ਨਾਲ ਸ਼ੇਅਰ ਕਰਨ ਲੱਗੀ ਹਾਂ, ਅਤੇ ਇਹ ਬਹੁਤ ਵਧੀਆ ਹੈ। foxtale ਦਾ ਮਾਸਕ, ਇਹਦਾ ਨਾਮ foxtale ਦਾ ਮਾਸਕ। ਤੁਸੀਂ ਸਰਚ ਕਰਕੇ ਕਿਤੋਂ ਵੀ ਤੁਸੀਂ ਇਹਦਾ ਦੇਖ ਸਕਦੇ ਹੋ ਔਰ ਤੁਸੀਂ ਪਰਪਲ ਐਪ ਤੋਂ ਇਹਨੂੰ ਮੰਗਵਾ ਸਕਦੇ ਹੋ। ਬਹੁਤ ਹੀ ਪਿਆਰਾ, ਬਹੁਤ ਹੀ ਕੰਮ ਦਾ ਮਾਸਕ ਹੁੰਦਾ ਹੈ। ਬਿਲਕੁਲ ਇਹਦਾ ਟੈਕਸਚਰ ਇੱਦਾਂ ਹੋ ਜਾਂਦਾ ਜਿੱਦਾਂ ਕਿ ਮੁਲਤਾਨੀ ਮਿੱਟੀ ਦਾ ਹੁੰਦਾ, ਸੇਮ ਉੱਦਾਂ ਦਾ ਇਹਦਾ ਟੈਕਸਚਰ ਹੁੰਦਾ ਹੈ। ਖੁਸ਼ਬੂ ਬਹੁਤ ਪਿਆਰੀ ਹੈ। ਅਤੇ ਦਸ ਤੋਂ ਪੰਦਰਾਂ ਮਿੰਟ ਆਪਾਂ ਇਹਨੂੰ ਚਿਹਰੇ 'ਤੇ ਲਗਾ ਕੇ ਰੱਖਣਾ। ਤੁਸੀਂ ਸ਼ਾਮ ਟਾਈਮ ਰਾਤ ਨੂੰ ਜਦੋਂ ਸੌਣ ਲੱਗਦੇ, ਉਸ ਤੋਂ ਪਹਿਲਾਂ ਸਿੰਪਲ ਪਾਣੀ ਨਾਲ ਫੇਸ ਨੂੰ ਵਾਸ਼ ਕਰ ਲੈਣਾ, ਚਾਹੇ ਕਿਸੇ ਵੀ ਤੁਸੀਂ ਜੋ ਵੀ ਤੁਸੀਂ ਵਧੀਆ ਜਿਹਾ ਮਤਲਬ ਕਿ ਫੇਸ ਵਾਸ਼ ਇਸਤੇਮਾਲ ਕਰਦੇ ਹੋ, ਚਾਹੇ ਸੋਪ ਕਰਦੇ ਹੋ, ਚਾਹੇ ਹੋਮਮੇਡ ਫੇਸ ਵਾਸ਼ ਕਰਦੇ ਹੋ। ਫੇਸ ਨੂੰ ਵਾਸ਼ ਕਰਕੇ ਇਸ ਤਰੀਕੇ ਨਾਲ ਤੁਸੀਂ ਲਗਾ ਲੈਣਾ ਹੈ। ਚਾਹੇ ਤੁਸੀਂ ਸਪੈਚੂਲਾ ਦੀ ਮਦਦ ਨਾਲ ਲਗਾ ਲੈਣਾ, ਚਾਹੇ ਤੁਸੀਂ ਆਪਣੇ ਫਿੰਗਰ ਦੀ ਮਦਦ ਨਾਲ ਚਿਹਰੇ 'ਤੇ ਲਗਾ ਲੈਣਾ ਹੈ। ਦਸ ਤੋਂ ਪੰਦਰਾਂ ਮਿੰਟ ਇਹਨੂੰ ਲਗਾਉਣਾ ਹੈ। ਤੁਹਾਡਾ ਚਿਹਰਾ ਦੇਖਿਓ ਇੱਕਦਮ ਜਵਾਨ ਹੋ ਜਾਵੇਗਾ, ਇੱਕਦਮ ਗੋਰਾ ਚਿੱਟਾ ਅਤੇ ਇੱਕਦਮ ਟਾਈਟ ਜਿਹੀ ਸਕਿਨ ਤੁਹਾਡੀ ਸ਼ੁ ਹੋਣੀ ਸ਼ੁਰੂ ਹੋ ਜਾਵੇਗੀ। ਜਦੋਂ ਤੁਸੀਂ ਇਹਨੂੰ ਰੈਗੂਲਰ ਲਗਾਇਆ ਨਾ, ਜੇ ਜ਼ਿਆਦਾ tanning ਹੈ ਤਾਂ ਤੁਸੀਂ ਇਹਨੂੰ ਹਫਤਾ ਰੈਗੂਲਰ ਲਗਾ ਸਕਦੇ ਹੋ। ਅਗਰ ਤੁਹਾਡੇ ਘੱਟ tanning ਦੀ ਪ੍ਰੋਬਲਮ ਹੈ, ਤੁਸੀਂ ਇੱਕ ਦਿਨ ਛੱਡ ਕੇ ਵੀ ਇਸਨੂੰ ਲਗਾ ਸਕਦੇ ਹੋ। ਅਗਰ ਤੁਹਾਡੀ ਸਕਿਨ ਠੀਕ ਹੈ ਜਾਂ ਵੈਸੇ ਤੁਸੀਂ ਠੀਕ ਰੱਖਣਾ ਚਾਹੁੰਦੇ ਹੋ, ਤਾਂ ਤੁਸੀਂ ਹਫਤੇ ਦੇ ਵਿੱਚ ਇਹਨੂੰ ਤਿੰਨ ਵਾਰ ਲਗਾ ਸਕਦੇ ਹੋ। ਹੁਣ ਤੁਸੀਂ ਵੇਟ ਕਰਨਾ ਇਹਨੂੰ ਦਸ ਤੋਂ ਪੰਦਰਾਂ ਮਿੰਟ ਇਸ ਤਰੀਕੇ ਨਾਲ ਲੱਗਾ ਰਹਿਣ ਦੇਣਾ। ਫਿਰ ਮੈਂ ਤੁਹਾਨੂੰ ਦੱਸਦੀ ਹਾਂ ਕਿ ਇਹਦਾ ਰਿਜ਼ਲਟ ਕਿੰਨਾ ਪਿਆਰਾ ਆਇਆ ਹੈ। ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰਕੇ ਵੀਡੀਓ ਲਾਈਕ ਸ਼ੇਅਰ ਜ਼ਰੂਰ ਕਰ ਦੇਣਾ। ਇਸੇ ਤਰ੍ਹਾਂ ਹੀ ਤੁਹਾਡੇ ਨਾਲ ਆਪਾਂ ਵਧੀਆ ਵਧੀਆ ਚੀਜ਼ਾਂ ਜਿਹੜੀਆਂ ਨੇ ਸ਼ੇਅਰ ਕਰਦੇ ਰਵਾਂਗੇ। ਇਹਦੇ ਨਾਲ ਸੀਰਮ ਜਿਹੜਾ ਉਹ ਵੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜਦੋਂ ਆਪਾਂ ਇਸ ਮਾਸਕ ਨੂੰ ਲਗਾ ਕੇ ਫੇਸ ਨੂੰ ਵਾਸ਼ ਕਰਕੇ ਉਹ ਸੀਰਮ ਲਗਾਉਂਦੇ ਹਾਂ ਨਾ, ਤੇ ਸੋਨੇ ਤੇ ਸੁਹਾਗਾ ਹੋ ਜਾਂਦਾ, ਸਕਿਨ ਇੱਕਦਮ ਬ੍ਰਾਈਟ ਤੇ ਇੱਕਦਮ ਟਾਈਟ ਹੋਣੀ ਸ਼ੁਰੂ ਹੋ ਜਾਂਦੀ ਹੈ। ਤੁਸੀਂ ਦੇਖ ਸਕਦੇ ਹੋ, ਇੱਥੇ ਆਪਾਂ ਨੂੰ ਦਸ ਤੋਂ ਪੰਦਰਾਂ ਮਿੰਟ ਹੋ ਗਏ ਨੇ ਤੇ ਆਹ ਦੇਖੋ, ਮੈਂ ਤੁਹਾਨੂੰ ਲਾਹ ਕੇ ਦੱਸ ਰਹੀ ਹਾਂ, ਬਿਲਕੁਲ ਚਿਹਰਾ ਦੇਖੋ ਇੰਨਾ ਗਲੋ ਆ ਗਿਆ, ਇੰਨਾ ਸਾਫ਼ ਸੁਥਰਾ ਹੋ ਗਿਆ। ਚਿਹਰੇ ਤੇ ਸਾਰੀ ਡਸਟ, ਸਾਰੀ ਗੰਦਗੀ ਜਿਹੜੀ ਚਿਹਰੇ ਦੀ ਬਿਲਕੁਲ ਇਹਨੇ ਜਿਵੇਂ ਕਲੂ ਖਿੱਚਦੀ ਹੁੰਦੀ ਨਾ, ਉਸ ਤਰੀਕੇ ਨਾਲ ਇਹਨੇ ਖਿੱਚ ਲਿਆ। ਦੇਖੋ, ਇੱਕਦਮ ਚਿਹਰਾ ਬਿਲਕੁਲ ਬ੍ਰਾਈਟ ਤੇ ਇੱਕਦਮ ਸੌਫਟ ਤੇ ਇੱਕਦਮ ਸਾਫ਼ ਹੋ ਗਿਆ। ਸ਼ਾਈਨਿੰਗ ਦੇਖੋ ਚਿਹਰੇ ਦੀ। ਬਿਆਲੀ ਸਾਲ ਦੀ ਏਜ ਵਿੱਚ ਤੁਸੀਂ ਮੇਰਾ ਸਕਿਨ ਦੇਖ ਸਕਦੇ ਹੋ, ਇਹ ਮੇਰੀ ਨੈਚੁਰਲ ਸਕਿਨ ਹੈ। ਤੁਹਾਡੇ ਸਾਹਮਣੇ ਹੀ ਮੈਂ ਫੇਸ ਨੂੰ ਵਾਸ਼ ਕੀਤਾ ਹੈ। ਤਾਂ ਦੇਖੋ, ਵਾਸ਼ ਕਰਕੇ ਕੋਈ ਕਰੀਮ ਨਹੀਂ ਲਗਾਈ, ਕੁਛ ਨਹੀਂ ਲਗਾਇਆ, ਹਲਕੀ ਹਲਕੀ ਲਿਪ ਬਾਮ ਲਗਾ ਲਈਏ ਤੇ ਚਿਹਰਾ ਤੁਸੀਂ ਦੇਖ ਸਕਦੇ ਹੋ ਬਿਲਕੁਲ ਸਾਫ਼ ਸੁਥਰਾ ਤੇ ਗਲੋਇੰਗ ਹੋ ਚੁੱਕਾ ਹੈ। ਤੇ ਤੁਸੀਂ ਵੀ ਇਸਤੇਮਾਲ ਕਰਕੇ ਆਪਣੇ ਚਿਹਰੇ ਨੂੰ ਇੱਕਦਮ ਬ੍ਰਾਈਟ ਤੇ ਇੱਕਦਮ ਟਾਈਟ ਰੱਖ ਸਕਦੇ ਹੋ। ਵੈਸੇ ਤਾਂ ਮੈਂ ਨੋਰਮਲ ਜ਼ਿਆਦਾ ਮੈਂ ਵੈਸੇ ਜਿਹੜੀ ਹੋਮਮੇਡ ਰੈਮਡੀਆਂ ਹੁੰਦੀਆਂ ਨੇ ਉਹਦਾ ਹੀ ਇਸਤੇਮਾਲ ਕਰਦੀ, ਇਸ ਚੈਨਲ ਤੇ ਵੀ ਉਸ ਚੀਜ਼ ਬਾਰੇ ਹੀ ਦੱਸਿਆ ਜਾਏਗਾ। ਇਹ ਉਹਨਾਂ ਲਈ ਹੈ ਜਿਹੜੀ ਬੀਜ਼ੀ ਲੇਡੀਜ਼ ਹੁੰਦੀਆਂ ਨੇ, ਜਿਨ੍ਹਾਂ ਨੂੰ ਟਾਈਮ ਨਹੀਂ ਹੁੰਦਾ ਹੋਮਮੇਡ ਰੈਮਡੀ ਵਾਸਤੇ, ਇਹ ਉਹ ਜਿਹੜਾ ਇਹ ਵਾਲਾ ਮਾਸਕ ਲਗਾ ਲਿਆ ਕੇ ਆਪਣੇ ਫੇਸ ਤੇ ਇਸਤੇਮਾਲ ਕਰ ਸਕਦੇ ਹੋ। ਵੀਡੀਓ ਅੱਛੀ ਲੱਗੀ, ਵੀਡੀਓ ਲਾਈਕ, ਸ਼ੇਅਰ ਤੇ ਕਮੈਂਟ ਸੋਹਣਾ ਜ਼ਰੂਰ ਕਰਨਾ। ਫਿਰ ਮਿਲਦੇ ਹਾਂ ਨਵੀਂ ਵੀਡੀਓ 'ਚ। Bye bye.